ਹਾਂ ਬੇਟਾ, ਤਾਂ ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ 2.7 ਦੇ 2 ਨੰਬਰ ਸਵਾਲ ਤੇ ਪਹੁੰਚੇ ਹੋਏ ਸੀ। ਉਹਦਾ ਬੀ ਪਾਰਟ ਹੁਣ ਕਰਨ ਲੱਗੇ ਆ ਬੇਟਾ। ਕਹਿੰਦਾ ਭਾਗ ਕਰੋ ਤੇ ਉੱਤਰ ਦੀ ਪੜਤਾਲ ਕਰੋ, ਠੀਕ ਹੈ। ਤਾਂ ਤੁਹਾਨੂੰ ਮੈਂ ਬੇਟਾ ਫਾਰਮੂਲਾ ਦੱਸ ਦਿੱਤਾ ਹੋਇਆ ਸੀਗਾ ਵੀ ਭਾਜ ਬਰਾਬਰੇ ਭਾਜਕ ਗੁਣਾ ਭਾਜਫਲ ਜਮਾ ਬਾਕੀ, ਇਹ ਦੋਵੇਂ ਪਾਸੇ ਬਰਾਬਰ ਹੋ ਜਾਂਦੇ ਆ ਬੇਟਾ, ਇਹ ਚੇਤੇ ਰੱਖਣਾ ਆ ਤੁਸੀਂ, ਠੀਕ ਹੈ। ਤਾਂ ਪਹਿਲਾਂ ਆਪਾਂ ਭਾਗ ਕਰਦੇ ਆ 8975, 8975 ਭਾਗ 21। ਤਾਂ ਬੇਟਾ ਤੁਹਾਨੂੰ ਕਿਹਾ ਸੀ ਵੀ ਤੁਸੀਂ ਪਹਾੜਾ ਜਿਹੜਾ 21 ਦਾ ਚੇਤੇ ਰੱਖਣਾ ਆ। 8 ਤਾਂ ਬਹੁਤ ਛੋਟੇ ਆ, 8 89, 21 ਦਾ ਪਹਾੜਾ 89 ਤੱਕ, 21 ਚੌਕ 84 ਆ ਜਾਂਦੇ ਆ ਪੁੱਤ। 9 ਚੋਂ 4 ਗਏ 5, ਉੱਤੋਂ ਲਾ ਲਿਆ 7 ਆ, 21 ਦੂਣਾ 42 ਤੇ ਸੱਤਾਂ ਚੋਂ 2 ਗਏ 5, ਪੰਜਾਂ ਚੋਂ 4 ਗਏ 1, ਉੱਤੋਂ ਲਾ ਲਿਆ ਆਪਾਂ 5 ਆ। ਤਾਂ 21 ਸਾਤਾ 147, ਇੱਥੇ 8 ਆ ਗਏ ਬੇਟਾ, ਬਾਕੀ 15 7 ਗਏ 8, 4 4 ਗਏ 0, 1 ਚੋਂ 1 ਗਏ 0, ਤਾਂ ਬਾਕੀ 8 ਬਚ ਗਏ, ਠੀਕ ਹੈ। ਹੁਣ ਬੇਟਾ ਆਪਾਂ ਇਹ ਭਾਗ ਕਰ ਲਈ, ਹੁਣ ਆਪਾਂ ਪੜਤਾਲ ਕਰ ਲੈਂਦੇ ਆ। ਤਾਂ ਪੜਤਾਲ ਦੇ ਵਿੱਚ ਭਾਜ ਬਰਾਬਰ ਏ 8975, ਇਹ ਭਾਜ ਹੈ, ਬਰਾਬਰ ਏ ਭਾਜਕ ਕੀ ਹੈ ਸਾਡੇ ਕੋਲੇ 21 ਗੁਣਾ 427 ਜਮਾ 8। ਤਾਂ ਬੇਟਾ 21 ਗੁਣਾ 427 ਜਮਾ 8 ਕਰਾਂਗੇ ਤਾਂ ਫਿਰ ਜੇ ਤਾਂ 8975 ਬਣ ਜਾਂਦੇ ਆ ਤਾਂ ਸਾਡਾ ਉੱਤਰ ਠੀਕ ਹੈ, ਜੇ ਨਹੀਂ ਬਣਦੇ ਤਾਂ ਫਿਰ ਸਾਡਾ ਉੱਤਰ ਗਲਤ ਹੈਗਾ ਹੈ। ਜੇ ਤਾਂ ਬੇਟਾ ਸਿੱਧਾ ਕਰ ਸਕਦੇ ਆ ਠੀਕ ਹੈ, ਨਹੀਂ ਤਾਂ 427 ਗੁਣਾ 21 ਕਰਦੇ ਆ, 1 7 7, ਇਹ 427 ਹੀ ਆ ਜਾਣੇ ਸਿੱਧੇ। ਤਾਂ 2 7 14, 2 ਦੂਣੀ 4 ਤੇ 1 5, 2 ਚੌਕੇ 8, ਇਹ ਆ ਗਏ 7, 4 ਤੇ 2 6, 4 ਤੇ 5 9 ਤੇ 8 ਦੇ 8, ਤਾਂ 8967 ਆ ਗਏ। ਵਿੱਚ ਆਪਾਂ 8 ਜੋੜ ਦਿੰਨੇ ਆ ਤਾਂ 8975 ਆ ਗਏ। ਤਾਂ ਆਹ ਦੇਖੋ, ਆ ਵੀ 8975 ਆ, ਆਹ ਵੀ 8975 ਹੈਗਾ, ਤੇ ਸਾਡੇ ਉੱਤਰ ਦੀ ਪੜਤਾਲ ਹੋ ਗਈ ਵੀ ਇਹ ਉੱਤਰ ਠੀਕ ਹੈਗਾ ਆ, ਠੀਕ ਹੈ ਬੇਟਾ। ਤਾਂ ਇਹਦੇ ਬੇਟਾ ਨਾਲ ਜਿਹੜਾ ਸੀਗਾ ਇਹ ਸੀਗਾ ਸਵਾਲ ਨੰਬਰ 2। ਤਾਂ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।